ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਸਕੂਲ ਵੈਨਾਂ ਪ੍ਰੋਵਾਈਡ ਕੀਤੀਆਂ ਗਈਆਂ, ਜਿਸ ਤਹਿਤ ਮੇਰੇ ਸਕੂਲ ਨੂੰ 13 ਵੈਨਾਂ ਪ੍ਰਾਪਤ ਹੋਈਆਂ ਔਰ 68 ਪਿੰਡਾਂ ਤੋਂ ਬੱਚੇ ਇਸ ਸਹੂਲਤ ਨੂੰ ਲੈ ਕੇ ਇਸ ਖੁਸ਼ੀ-ਖੁਸ਼ੀ ਇਹ ਸਿੱਖਿਆ ਪ੍ਰਾਪਤ ਕਰ ਰਹੇ ਆ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਕੂਲਾਂ ਨੂੰ ਆਧੁਨਿਕ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਨਵੇਂ ਉਪਰਾਲੇ ਕੀਤੇ ਗਏ ਹਨ। ਇਸ ਤਹਿਤ ਜਿਹੜੇ ਬੱਚਿਆਂ ਨੂੰ ਪੜ੍ਹਾਈ ਲਈ ਦੂਰ ਦੁਰਾਡੇ ਦੇ ਪਿੰਡਾਂ 'ਚੋਂ ਆਉਣਾ ਪੈਂਦਾ ਹੈ, ਉਹਨਾਂ ਲਈ ਸਰਕਾਰ ਵੱਲੋਂ ਸਰਕਾਰੀ ਸਕੂਲ ਬੱਸਾਂ ਦਾ ਇੰਤਜ਼ਾਮ ਕੀਤਾ ਗਿਆ ਹੈ।
ਮੈਨੂੰ ਪਹਿਲਾਂ ਬੜਾ ਔਖਾ ਲੱਗਦਾ ਸੀਗਾ ਪਿੰਡ ਤੋਂ ਸਕੂਲ ਆਉਣਾ, ਕਿਉਂਕਿ ਪਿੰਡ ਮੇਰਾ ਕਾਫੀ ਦੂਰੀ ਤੇ ਹੈ, ਤੇ ਹੁਣ ਜਦੋਂ ਦੀਆਂ ਸਾਨੂੰ ਭਗਵੰਤ ਮਾਨ ਜੀ ਨੇ ਬੱਸਾਂ ਦੀ ਸਹੂਲਤ ਪ੍ਰਾਪਤ ਕੀਤੀ ਹੈ, ਮੈਂ ਡੇਲੀ ਆ ਸਕਦੀ ਹਾਂ, ਜਾ ਸਕਦੀ ਹਾਂ। ਮੈਨੂੰ ਘਰੋਂ ਬੱਸ ਚੱਕਦੀ ਹੈ, ਘਰ ਮੂਹਰੇ ਉਤਾਰ ਦਿੰਦੀ ਹੈ।
ਮੁਫਤ ਬੱਸ ਯੋਜਨਾ ਨੂੰ 200 ਤੋਂ ਵੱਧ ਸਰਕਾਰੀ ਸਕੂਲਾਂ ਤੱਕ ਵਧਾਇਆ ਗਿਆ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਸੁਰੱਖਿਅਤ ਅਤੇ ਮੁਫਤ ਆਵਾਜਾਈ ਦੀ ਸੁਵਿਧਾ ਮਿਲੀ। ਇਸ ਨਾਲ 10,000 ਤੋਂ ਵੱਧ ਵਿਦਿਆਰਥੀਆਂ ਨੂੰ ਲਾਭ ਹੋਇਆ।
200 ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ। 18-18 ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। 10,000 ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ 7200 ਤੋਂ ਵੱਧ ਲੜਕੀਆਂ ਨੇ।
ਪਿਛਲੇ ਦਿਨੀ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਤੇਜ਼ ਬਾਰਿਸ਼ਾਂ ਹੋਈਆਂ, ਕਈ ਥਾਵਾਂ ਤੇ ਹੜ੍ਹ ਵੀ ਆਏ ਨੇ, ਤਾਂ ਜਿਸ ਕਰਕੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਹੀ ਸਕੂਲ ਜਿਹੜੇ ਨੇ ਬੰਦ ਕਰ ਦਿੱਤੇ ਗਏ ਸੀਗੇ। ਅੱਜ ਸਰਕਾਰੀ ਸਕੂਲ ਅਤੇ ਪ੍ਰਾਈਵੇਟ ਸਕੂਲ ਜਿਹੜੇ ਖੁੱਲ ਚੁੱਕੇ ਨੇ, ਬੱਚੇ ਸਕੂਲਾਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਲੁਧਿਆਣਾ ਦੀਆਂ ਤਸਵੀਰਾਂ ਨੇ ਜਿੱਥੇ ਬੱਚੇ ਜਿਹੜੇ ਨੇ ਇਹਨਾਂ ਸਕੂਲਾਂ ਦੇ ਵਿੱਚ ਪਹੁੰਚੇ ਨੇ। ਇਸ ਵਕਤ ਅਸੀਂ ਸਰਕਾਰੀ model senior secondary school cemetery road ਦੇ ਵਿੱਚ ਮੌਜੂਦ ਹੈਗੇ, ਜਿੱਥੇ ਅੱਜ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ ਪਹੁੰਚੇ ਨੇ। ਕਰੀਬ 14 ਦਿਨ ਇਹ ਸਕੂਲ ਬੰਦ ਰਹੇ ਨੇ। ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ, ਜਿਸ ਕਰਕੇ ਸਰਕਾਰ ਨੂੰ ਸਕੂਲ ਬੰਦ ਕਰਨੇ ਪਏ, ਤੇਜ਼ ਬਾਰਿਸ਼ਾਂ ਹੋ ਰਹੀਆਂ ਸੀਗੀਆਂ। ਅੱਜ 14 ਦਿਨ ਬਾਅਦ ਬੱਚੇ ਇੱਕ ਵਾਰ ਫਿਰ ਸਕੂਲ ਦੇ ਵਿੱਚ ਪਹੁੰਚੇ ਨੇ। ਹੁਣ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ? ਸਰਕਾਰ ਵੱਲੋਂ ਕੁਝ ਆਦੇਸ਼ ਵੀ ਜਿਹੜੇ ਜਾਰੀ ਕੀਤੇ ਗਏ ਨੇ।
ਸਰ, ਪਹਿਲਾਂ ਤਾਂ ਬਹੁਤ ਅਨਫੋਰਚੂਨੇਟ ਸੀਗਾ ਜੋ ਪੰਜਾਬ ਦੀ ਸਥਿਤੀ ਸੀਗੀ, ਪਰ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਮੇਂ-ਸਮੇਂ ਤੇ ਵਧੀਆ ਜਿਹੜੀਆਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਤੇ ਸਕੂਲ ਬੰਦ ਕੀਤੇ। ਪਰ ਉਹ ਵੀ ਅਨਫੋਰਚੂਨੇਟ ਸੀ, ਸਾਨੂੰ ਬੱਚਿਆਂ ਲਈ ਸਕੂਲ ਬੰਦ ਕਰਨੇ ਪਏ। ਪਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਛੋਟੇ ਛੋਟੇ ਇਹਨਾਂ ਦੇ ਖਿਲੇ ਹੋਏ ਚਿਹਰੇ ਦੇਖ ਕੇ ਬੱਚੇ ਵੀ ਖੁਸ਼ ਹੈ। 14 ਦਿਨ ਬਾਅਦ ਸਕੂਲ ਦੇ ਵਿੱਚ ਰੌਣਕ ਲੱਗੀ ਹੈ ਤੇ ਅਸੀਂ ਸਾਰੇ ਸਰ ਕੱਲ ਪਹਿਲੇ ਪ੍ਰਬੰਧ ਕੀਤੇ। ਅਸੀਂ ਸ਼ਨੀਵਾਰ ਤੋਂ ਲੱਗੇ ਹੋਏ ਹਾਂ ਸਕੂਲ ਦੀ ਸਫਾਈ ਕਰਨ, ਕਿਉਂਕਿ ਇੰਨਾ ਜ਼ਿਆਦਾ ਬਾਰਿਸ਼ ਨਾਲ, ਸਲਾਬ ਨਾਲ ਉੱਤੇ ਕੁਝ ਕਮਰਿਆਂ 'ਚ ਪਾਣੀ ਵੀ ਲੀਕ ਕੀਤਾ ਹੈ। ਪਰ ਅਸੀਂ ਸਾਰੀ ਸਫਾਈ ਕਰਾਈ ਹੈ, ਫੋਗਿੰਗ ਕਰਾਈ ਹੈ। ਕੱਲ ਸਾਰੇ ਕਮਰੇ ਵਾਸ਼ ਕਰਵਾ ਕੇ ਫਿਰ ਉਹਨਾਂ ਤੇ ਦਵਾਈ ਦਵਾਈ ਛਿੜਕਾਈ ਹੈ। ਹਿੱਟ ਦਾ ਸਪਰੇਅ ਮੈਂ ਰੈਗੂਲਰ ਕਿਹਾ ਸਵੀਪਰ ਨੂੰ ਵੀ ਡੇਲੀ ਕਰਨਾ ਹੀ ਕਰਨਾ ਹੈ, ਜਿੰਨੇ ਦਿਨ ਬਰਸਾਤਾਂ ਹੈਗੀਆਂ। ਸਰ, ਅਸੀਂ ਆਪਣੇ ਵੱਲੋਂ ਸਾਰੇ ਇੰਤਜ਼ਾਮ ਕੀਤੇ ਆ। ਬਾਕੀ
ਨਹੀਂ, ਇਹਨਾਂ ਦਿਨਾਂ ਦੇ ਵਿੱਚ ਫਿਰ ਪੜ੍ਹਾਈ ਕਿਸ ਤਰ੍ਹਾਂ ਰਹੀ ਹੈ ਬਾਰਿਸ਼ਾਂ ਦੇ ਵਿੱਚ? ਜਿਵੇਂ ਬਾਰਿਸ਼ਾਂ ਹੁੰਦੀਆਂ ਰਹੀਆਂ, ਬੱਚੇ ਘਰਾਂ ਦੇ ਵਿੱਚ ਸੀਗੇ, ਕਿਸ ਤਰ੍ਹਾਂ ਇਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਕੀਤਾ ਗਿਆ ਸੀਗਾ?
ਸਰ, ਪੜ੍ਹਾਈ ਦਾ, ਸੌਰੀ ਟੂ ਸੇ, ਇਹ ਜਿਹੜੇ ਬੱਚੇ ਆ ਨਾ, ਬੜੇ ਜ਼ਿਆਦਾ ਗਰੀਬ ਫੈਮਲੀਜ਼ ਤੋਂ ਹੈ।
ਤੇ ਮੋਸਟਲੀ ਜਿਹੜਾ ਬੁੱਢਾ ਦਰਿਆ ਦਾ ਜਿਹੜਾ ਪਾਣੀ ਕਾਫੀ ਘਰਾਂ 'ਚ ਬੱਚਿਆਂ ਦੇ ਆਇਆ, ਜਿਹਦੇ ਕਰਕੇ ਇਹਨਾਂ ਦੇ ਕੋਲ ਬਿਜਲੀ ਦੇ ਕੱਟ ਲੱਗੇ ਹੋਏ ਸੀ, ਇਹਨਾਂ ਕੋਲ ਕੋਈ ਰਿਸੋਰਸਿਸ ਨਹੀਂ ਸੀਗੇ। ਫਿਰ ਅਸੀਂ ਇਹਨਾਂ ਨੂੰ ਇਹੀ ਸੁਨੇਹਾ ਭੇਜਿਆ ਸੀ WhatsApp ਦੇ ਥਰੂ ਵੀ ਜੋ ਤੁਹਾਡਾ ਕਰਾਇਆ ਹੋਇਆ ਉਹਦੀ ਦੁਹਰਾਈ ਕੀਤੀ ਜਾਵੇ, ਕਿਉਂਕਿ ਕੋਈ ਵੀ ਇੱਦਾਂ ਜ਼ਰੀਆ ਨਹੀਂ ਸੀ ਬਣ ਰਿਹਾ ਵੀ ਅਸੀਂ ਇਹਨਾਂ ਦੀ ਆਨਲਾਈਨ ਕਲਾਸਾਂ ਲਗਾ ਸਕੀਏ। ਇਹਨਾਂ ਦਾ ਸਾਰਾ ਸਿਲੇਬਸ ਹੋਇਆ ਹੋਇਆ, ਅਸਾਈਨਮੈਂਟਸ ਦਏ ਹੋਏ ਸੀਗੇ। ਹਾਂਜੀ।
ਤੇ ਫਿਰ ਇਹ ਹੁਣ ਅੱਜ ਜਿਵੇਂ ਸਕੂਲ ਖੁੱਲੇ ਨੇ, ਹੁਣ ਇਸ ਤਰ੍ਹਾਂ ਹੀ ਇਹਨਾਂ ਦੀ ਪੜ੍ਹਾਈ ਕਿਸ ਤਰ੍ਹਾਂ ਚੱਲੇਗੀ? ਪਿਛਲਾ ਵਰਕ ਜਿਹੜਾ ਵਾ ਕਿਸ ਤਰ੍ਹਾਂ ਪੂਰਾ ਕਰਾਇਆ ਜਾਵੇਗਾ ਜੋ 14 ਦਿਨਾਂ ਦਾ ਗੈਪ ਪਿਆ ਵਾ ਇਹਨਾਂ ਦਾ?
ਸਰ, 14 ਦਿਨ ਦਾ ਗੈਪ ਬਹੁਤ ਜ਼ਿਆਦਾ ਹੁੰਦਾ ਹੈ, ਬੱਚੇ ਘੱਟੋ ਘੱਟ ਨਹੀਂ 2 ਮਹੀਨੇ ਪਿੱਛੇ ਚਲੇ ਗਏ ਆ। ਤੇ ਹੁਣ ਇਹਨਾਂ ਦੇ ਬੱਚਿਆਂ ਦੇ ਅੱਗੋਂ ਜਿਹੜਾ ਹਾਫ ਈਅਰਲੀ ਐਗਜ਼ਾਮਸ ਹੈ, ਤੇ ਅਸੀਂ ਪਲਾਨ ਇਹੀ ਕੀਤਾ ਵੀ ਅਸੀਂ ਐਕਸਟਰਾ ਕਲਾਸਿਸ ਲੈ ਕੇ ਨਾ ਬੱਚਿਆਂ ਦਾ ਥੋੜਾ ਗੈਪ ਫਿਲ ਕਰਾਂਗੇ। ਹਾਂਜੀ।
ਮੈਡਮ, ਜਿਸ ਤਰ੍ਹਾਂ ਹੜ੍ਹ ਆਏ ਨੇ, ਕਈਆਂ ਨੇ ਰਿਲੀਫ ਫੰਡ ਭੇਜੇ ਨੇ, ਇਸ ਤਰ੍ਹਾਂ ਅੱਜ ਆਪਣੇ ਸਕੂਲ ਦੇ ਵਿੱਚ ਵੀ ਇੱਥੇ ਤੁਸੀਂ ਰਿਲੀਫ ਫੰਡ ਦਾ ਕੁਝ ਇੰਤਜ਼ਾਮ ਕੀਤਾ ਸੀ, ਸਰਕਾਰ ਨੂੰ ਕੁਝ ਰਿਲੀਫ ਜਾਂ ਫੰਡ ਭੇਜਿਆ ਜਾ ਰਿਹਾ ਇੱਥੇ?
ਸਰ, ਇਹ ਸਾਨੂੰ DO ਸਾਹਿਬ ਹੈ ਨਾ, ਉਹਨਾਂ ਦਾ ਮੈਸੇਜ ਆਇਆ ਸੀਗਾ ਵੀ ਜਿਹੜਾ ਸਕੂਲ ਜਿੰਨਾ ਕਰ ਸਕਦਾ ਕਰੇ। ਤੇ ਸਰ, ਮੈਂ ਵੀ ਸੁਨੇਹਾ ਲਾਇਆ, ਕਾਫੀ ਬੱਚਿਆਂ ਨੇ ਵੀ ਸਾਡੇ ਸਕੂਲ 'ਚ ਡੋਨੇਸ਼ਨ ਦਿੱਤੀ ਹੈ ਤੇ ਮੈਂ thanks ਕਰਦੀ ਹਾਂ। ਸਾਡਾ 1 ਲੱਖ ਦੇ ਕਰੀਬ ਸਾਡੇ ਸਕੂਲ ਵੱਲੋਂ ਡੋਨੇਸ਼ਨ ਇਕੱਠੀ ਹੋ ਗਈ ਹੈ, ਅਸੀਂ ਅੱਜ ਭੇਜਣੀ ਹੈ। ਹਾਂਜੀ।
ਅੱਜ ਸਕੂਲ ਸਟਾਰਟ ਹੋਇਆ, ਇੱਕ ਪ੍ਰਾਰਥਨਾ ਵੀ ਕੀਤੀ ਗਈ ਆ, ਅਰਦਾਸ ਵੀ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੇ ਦੁਬਾਰਾ ਹਾਲਾਤ ਨਾ ਬਣਨ।
ਸਰ, ਸੱਚੀ ਅਰਦਾਸ ਅਸੀਂ ਡੇਲੀ ਕਰਦੇ ਸੀਗੇ ਕਿ ਇਹ ਬੱਚੇ ਸਾਡੇ ਸੇਫ ਰਹਿਣ, ਇਹਨਾਂ ਦੇ ਪੇਰੈਂਟਸ ਸੇਫ ਰਹਿਣ ਤੇ ਜੋ ਕਰੋਪੀ ਆਈ ਹੈ ਕੁਦਰਤ ਦੀ, ਪਰਮਾਤਮਾ ਨੂੰ ਜਲਦੀ ਖਤਮ ਕਰੇ। ਤੇ ਇੱਥੋਂ ਨਾ ਸਰ ਪੂਰੀ ਮਾਨਵਤਾ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਅਸੀਂ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ ਤੇ ਸਾਨੂੰ ਦੇਖੋ ਨਤੀਜੇ ਭੁਗਤਣ ਨੂੰ ਮਿਲ ਰਹੇ ਆ। ਤਾਂ ਅਸੀਂ ਸ੍ਰਿਸ਼ਟੀ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਗਲਤੀਆਂ ਸਾਨੂੰ ਮਾਫ ਕਰੇ ਤੇ ਅੱਗੋਂ ਤੋਂ ਸਾਰੇ ਬੱਚਿਆਂ ਨੂੰ ਅਸੀਂ ਇਹੀ ਸਮਝਾਉਂਦੇ ਹਾਂ ਵੀ ਥੋੜਾ ਪ੍ਰਕਿਰਤੀ ਨਾਲ ਪਿਆਰ ਕਰੋ ਤੇ ਇਹੋ ਜਿਹਾ ਕੁਝ ਨਹੀਂ ਦੇਖਣ ਨੂੰ ਮਿਲੇ।
ਤਾਂ ਬਿਲਕੁਲ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਕੁਝ ਬੱਚੇ ਵੀ ਇੱਥੇ ਮੌਜੂਦ ਹਨ, ਗੱਲਬਾਤ ਕਰ ਲੈਂਦੇ ਆ। ਅੱਜ ਸਕੂਲ ਆਏ ਹੋ, ਮੇਰੇ ਖਿਆਲ 14 ਦਿਨਾਂ ਬਾਅਦ ਤੁਸੀਂ ਸਕੂਲ ਆਏ ਹੋ, ਕਿਸ ਤਰ੍ਹਾਂ ਦੀ ਪੜ੍ਹਾਈ ਰਹੀ ਘਰ ਦੇ ਵਿੱਚ, ਹੁਣ ਕੀ ਇੱਥੇ ਕਿਸ ਤਰ੍ਹਾਂ ਦੀ ਸਟੱਡੀ ਰਹੇਗੀ ਤੁਹਾਡੀ ਅੱਗੇ?
ਮੇਰੀ ਸਟੱਡੀ ਤਾਂ ਵਧੀਆ ਆ ਅਤੇ ਘਰ 'ਚ ਪੜ੍ਹਾਈ ਤਾਂ ਵਧੀਆ ਕਰ ਰਹੇ ਸੀ। ਟਾਈਮ ਟੇਬਲ ਬਣਾ ਰੱਖਿਆ ਇੱਕ ਘਰ 'ਚ ਪੜ੍ਹਨ ਲਈ। ਜੀ।
ਜੋ ਪੰਜਾਬ ਦੇ ਵਿੱਚ ਹਾਲਾਤ ਜਿਸ ਤਰ੍ਹਾਂ ਤੁਸੀਂ ਦੇਖਿਆ ਹੜ੍ਹਾਂ ਕਰਕੇ ਹੋਏ ਆ, ਉਸ ਨੂੰ ਲੈ ਕੇ ਤੁਸੀਂ ਕੋਈ ਅਰਦਾਸ ਵੀ ਘਰੇ ਕਰਦੇ ਸੀ, ਕਿਸ ਤਰ੍ਹਾਂ ਇੰਤਜ਼ਾਮ ਕਰਦੇ ਸੀ?
ਅਸੀਂ ਪਰਮਾਤਮਾ ਨਾਲ ਅਰਦਾਸ ਕੀਤੀ ਕਿ ਦੁਬਾਰਾ ਇਹ ਹੜ੍ਹ ਨਾ ਆਵੇ ਅਤੇ ਅਸੀਂ ਸਕੂਲ ਵਾਲੇ ਸਾਰੇ ਇੱਕ ਫੰਡ ਇਕੱਠਾ ਕਰਕੇ ਅਤੇ ਦੇ ਕੇ ਆਏ ਸੀ ਜਿੱਥੇ ਹੜ੍ਹ ਆਏ ਸੀਗੇ।
ਤਾਂ ਬਿਲਕੁਲ ਕੁਝ ਹੋਰ ਬੱਚੇ ਸਾਡੇ ਨਾਲ ਮੌਜੂਦ ਨੇ। ਕਿਹੜੀ ਕਲਾਸ ਦੇ ਤੁਸੀਂ ਸਟੂਡੈਂਟ?
10th B.
ਕਿੰਨੇ ਦਿਨਾਂ ਬਾਅਦ ਅੱਜ ਸਕੂਲ ਦੇ ਵਿੱਚ ਆਏ ਹੋ? ਮੈਂ ਕਿਹਾ 14 ਦਿਨ ਬਾਅਦ ਅੱਜ ਸਕੂਲ 'ਚ।
ਹਾਂਜੀ, 10-12 ਦਿਨ ਹੋ ਗਏ ਘਰੇ। ਹਾਂਜੀ।
ਕੀ ਕਹਿਣਾ ਚਾਹੋਗੇ, ਹੜ੍ਹਾਂ ਕਰਕੇ ਜਿਹੜੇ ਅੱਜ ਸਕੂਲ ਬੰਦ ਸੀਗੇ, ਅੱਜ ਖੁੱਲੇ ਨੇ ਸਕੂਲ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਰੱਬ ਅੱਗੇ ਇਹੀ ਅਰਦਾਸ ਆ ਕਿ ਜਿੱਦਾਂ ਕਾਫੀ ਦਿਨ ਤੋਂ ਸਕੂਲ ਬੰਦ ਸੀ ਹੜ੍ਹਾਂ ਕਰਕੇ, ਕਾਫੀ ਪਿੰਡਾਂ ਵਿੱਚ ਨੁਕਸਾਨ ਵੀ ਹੋਇਆ ਹੈ ਨਾ, ਅਤੇ ਅੱਗੇ ਬਸ ਆਹੀ ਅਰਦਾਸ ਆ ਕਿ ਅੱਗੇ ਤੋਂ ਨਾ ਹੀ ਹੋਵੇ ਇੱਦਾਂ ਹੜ੍ਹਾਂ।
ਘਰ ਦੇ ਵਿੱਚ ਫਿਰ ਸਟੱਡੀ ਕਿਸ ਤਰ੍ਹਾਂ ਕਰਦੇ ਸੀ, ਜਿਹੜਾ 14 ਦਿਨ ਦਾ ਗੈਪ ਸੀਗਾ, ਪੜ੍ਹਾਈ ਫਿਰ ਕਿਸ ਤਰ੍ਹਾਂ ਕੰਪਲੀਟ ਕੀਤੀ ਤੁਸੀਂ?
ਕਾਫੀ ਮਤਲਬ ਦਿੱਕਤਾਂ ਆਈਆਂ ਕਿਉਂਕਿ ਇਕੱਲੇ ਘਰ ਦੇ ਵਿੱਚ ਪੜ੍ਹਾਈ ਕਰਨਾ, ਬਸ।
ਹੁਣ ਗੈਪ ਪੂਰਾ ਕਰੂੰਗੇ 14 ਦਿਨ ਦਾ ਜਿਹੜਾ ਗੈਪ ਹੈ ਇੱਥੇ ਸਕੂਲ ਦੇ ਵਿੱਚ ਅੱਜ?
ਹਾਂਜੀ, ਸਕੂਲ ਦੇ ਵਿੱਚ ਹੁਣ ਕਰਾਂਗੇ ਮਿਹਨਤ।
ਤੁਹਾਨੂੰ ਦਿਖਾ ਦਿੰਦੇ ਜਿਹੜੀ ਕਲਾਸਿਸ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੱਖ-ਵੱਖ ਕਲਾਸਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਜਿਹੜੇ ਟੀਚਰ ਨੇ ਉਹ ਖਾਸ ਕਰ ਬੱਚਿਆਂ ਦਾ ਧਿਆਨ ਰੱਖ ਰਹੇ ਨੇ। ਸਕੂਲ ਦੇ ਵਿੱਚ ਵੀ ਇਹ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਕਿਉਂਕਿ ਬਾਰਿਸ਼ਾਂ ਕਰਕੇ ਬਿਲਡਿੰਗਾਂ ਜਿਹੜੀਆਂ ਨੇ ਬਹੁਤ ਸਾਰੀਆਂ ਡੈਮੇਜ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸੈਲਾਬ ਆਈ ਹੈ, ਤਾਂ ਸਕੂਲਾਂ ਦੇ ਵਿੱਚ ਇਹ ਖਾਸ ਪ੍ਰਬੰਧ ਕੀਤੇ ਗਏ ਨੇ। ਤਾਂ ਛੋਟੇ ਛੋਟੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਅੱਜ ਪਹੁੰਚਣੇ ਸ਼ੁਰੂ ਹੋਏ ਨੇ। ਸਕੂਲਾਂ ਦੇ ਵਿੱਚ ਖਾਸ ਅਰੇਂਜਮੈਂਟ ਜਿਹੜੇ ਫੰਡ ਦੇ ਵੀ ਅਰੇਂਜਮੈਂਟ ਕੀਤੇ ਗਏ ਨੇ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਫੰਡ ਪਹੁੰਚਾਇਆ ਜਾਵੇ ਜਿਨ੍ਹਾਂ ਨੇ ਇਸ ਹੜ੍ਹ ਦੀ ਜਿਹੜੀ ਆ ਮਾਰ ਝੇਲੀ ਹੈਗੀ ਆ, ਜਿਨ੍ਹਾਂ ਦਾ ਸਭ ਕੁਝ ਇਸ ਹੜ੍ਹ ਦੇ ਵਿੱਚ ਰੁੜ ਗਿਆ ਜਾਂ ਬਰਬਾਦ ਹੋ ਗਿਆ, ਉਹਨਾਂ ਦੇ ਲਈ ਇਹ ਹੈਲਪ ਜਿਹੜੀ ਅੱਜ ਭੇਜੀ ਜਾ ਰਹੀ ਆ। ਤਾਂ ਲੁਧਿਆਣਾ ਦੇ ਵਿੱਚ ਅੱਜ ਇਹ ਸਕੂਲ ਜਿਹੜੇ ਖੁੱਲ੍ਹੇ ਨੇ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸਕੂਲ ਬੰਦ ਨੇ। ਤਾਂ ਇਹ ਛੋਟੇ ਛੋਟੇ ਬੱਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਛੋਟੀ ਜਿਹੀ ਬੱਚੀ ਸਕੂਲ ਦੇ ਵਿੱਚ ਪਹੁੰਚੀ ਹੈ। क्या नाम है?
नवजोत कौर।
नवजोत कौर। अच्छा, कितने दिन बाद स्कूल आए हो आज?
15 डेज बाद।
15 डेज बाद। तो कैसा लग रहा है आज स्कूल में?
मेरे को आज बहुत फील अच्छा हो रहा है क्योंकि इतने टाइम बाद स्कूल खुले हैं। हम ऑनलाइन क्लासेस भी लगाते थे पर ज़्यादा मज़ा स्कूल में आता है। और मैं भगवान जी से बहुत ज़्यादा अरदास भी करती थी कि जल्दी जल्दी बारिश हटे और हड़ की वजह से काफ़ी लोगों के घर भी रुड़ जा रहे थे, इसलिए सब लोग भी कह रहे थे, तो हमने भी की अरदास, तो भगवान ने हमारी सुनी, तो बारिश रुकी और हमारा सारा टाइम अच्छा हुआ।
आपने कोई सहायता भी भेजी अपनी तरफ से? मम्मा ने बोला है कि कुछ देना है स्कूल में जाकर?
मम्मा ने अभी हमने ग्रुप में देखा नहीं था।
तो हेल्प दोगे आप अगर स्कूल?
हाँ जी।
ਤਾਂ ਬਿਲਕੁਲ ਇਹ ਛੋਟੇ ਛੋਟੇ ਬੱਚੇ ਨੇ ਜਿਵੇਂ ਕਿ ਅਰਦਾਸ ਕਰ ਰਹੇ ਨੇ ਕਿ ਅੱਗੇ ਤੋਂ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ। ਤਾਂ ਪੰਜਾਬ ਦੇ ਵਿੱਚ ਅੱਜ ਤੋਂ ਜਿਹੜੇ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਖੁੱਲ੍ਹੇ ਨੇ। ਹਾਲਾਂਕਿ ਕਈ ਥਾਵਾਂ ਤੇ ਜਿੱਥੇ ਹੜ੍ਹ ਵਰਗੇ ਮਾੜੇ ਹਾਲਾਤ ਹੋ ਗਏ ਸੀ, ਉੱਥੇ ਸਕੂਲ ਜਿਹੜੇ ਨੇ ਬੰਦ ਰੱਖੇ ਗਏ ਨੇ, ਪਰ ਬਹੁਤ ਸਾਰੇ ਸਕੂਲ ਜਿਹੜੇ ਨੇ ਅੱਜ ਖੁੱਲ੍ਹ ਚੁੱਕੇ ਨੇ। ਬੱਚੇ ਅੱਜ ਸਕੂਲਾਂ ਦੇ ਵਿੱਚ ਪਹੁੰਚ ਰਹੇ ਨੇ, ਅਰਦਾਸ ਵੀ ਕਰ ਰਹੇ ਨੇ ਕਿ ਅੱਗੇ ਤੋਂ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ ਔਰ ਸਰਕਾਰ ਨੂੰ ਜਿਹੜੀ ਹੈ ਹੈਲਪ ਵੀ ਜਿਹੜੀ ਹੈ ਨਾ ਬੱਚਿਆਂ ਵੱਲੋਂ ਇੱਕ ਭੇਜੀ ਜਾ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।